आ दिहाई बजारी, मैं तो पानी तेरे पापी। अच्छा, ओह oh, मैं अपना कामन भी लिया था। अच्छा। हाँ। अच्छा। तो आप बिल जा रहे हैं पानी पीना? अच्छा। आज भी बहुत करवाई सी आती है। अच्छा, इन्हीं कर भाई करवाई बहुत सी। भाई करवाई ਮੈਂ ਸਾਰਾ ਕੰਮ ਨਿਭੇਦਨੀਆ ਅੱਛਾ ਅੱਛਾ ਹਣ ਮੈਂ ਪਤੂ ਪਾ ਜਿਹੜਾ ਆਪਣਾ ਨਾ ਫੱਕਰ ਆਇਆ ਅੱਛਾ ਅੱਛਾ ਉਹਨਾਂ ਨੂੰ ਚਾਰ ਕੇ ਲਿਆਉਣਾ ਹੈ ਅੱਛਾ ਜਾ ਚਾਰਿਆ ਜਾ ਚੱਲ ਜਾ ਚਾਰ ਆ ਰਿਹਾ ਤੇ ਤੇਰਾ ਮੰਗਣਾ ਕੰਦਾ ਆ ਮੇਰਾ ਮੰਗੜਾ ਕੰਨ ਪੀ ਹਾਂ ਹਾਂ ਤੇਰਾ ਮੰਗਣਾ ਕੰਦਾ ਦੱਸੀ ਨਾ ਕਿਸੇ ਨੂੰ ਗੱਲ ਨਾ ਕਰੀ ਕਿਸੇ ਨੂੰ ਮੰਗੜਾ ਹਾਂ ਹਾਂ क्या जी आ, ताया मेरा बुलाया यार ताया तू आएंगे अच्छा जरूर जी जरूर ताया मेरा बुलाया पर मेरी भाभी कहती दक्षी अच्छा जी अच्छा, जेरा। अच्छा, जेरा। अच्छा अच्छा शेरा अच्छा बुलाया

ਮੇਂ ਛਾਲਾ ਹੀ ਕਾਮਨ ਮੇਰੀ ਆਂਤਾ ਮੈਨੇ ਬੁਲਾਇਆ ਨਾ ਆਹੋ ਤੇਰਾ ਵਿਆਹ ਆ ਤੇਰਾ ਵਿਆਹ ਮੈਂ ਕਿੱਦਾਂ ਕਰ ਦੂੰਗਾ ਤੇਰੇ ਭਰਾ ਤਾਂ ਬਾਹਰ ਬੈਠਾ ਪਰਦੇਸਾਂ ਵਿੱਚ ਤੂੰ ਮੇਰੇ ਭਰਾ ਨਹੀਂ ਕਰਦਾ ਨਹੀਂ ਨਹੀਂ ਤੇਰਾ ਵਿਆਹ ਨਹੀਂ ਕਰਦਾ ਹਜੇ ਕਰੇ ਬਰੇਤ ਪਣਾ ਨੂੰ ਆਨੰਦਪੁਰਦੇਸਾਂ ਜੋ ਇਹ ਦਾੰਬੀ ਆ ਨਾ ਦੇ ਨਾ ਹੁਣ ਮੁਤਰ ਗਈ ਆ ਕਹਿੰਦੀ ਕਿ ਲਬਲਾ ਨਹੀਂ ਕਰਨਾ ਹਣਾ ਮੇਲਾ ਵੀ ਆ ਚੱਕ ਦੰਦਾ ਆਪਾਂ ਨਹੀਂ ਤੇਰਾ ਟੰਗਰ ਬੱਸਾ ਸਾਮਨਾ ਆਪਾਂ ਚੱਲ ਲਿਆ ਜਹ ਠੀਕ ਗਿਆ ਸੀ ਹਾਂ ਹਾਂ तू सा बंगा बकर बकरियां बकरियां मैं तो जाना अपने पे के कुत्ते ता लगीं तिया नी तें मुतिया